ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਇੱਕ ਕਥਿਤ Audio ਇੱਕ ਸਮੇਂ ਤੇ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਇਲਜ਼ਾਮ ਲੱਗਦੇ ਆ ਕਿ ਬੀਬੀ ਜਗੀਰ ਕੌਰ ਨੂੰ ਉਸ Audio ਦੇ ਵਿੱਚ ਗਾਲ ਕੱਢੀ ਗਈ, ਜਿਸ ਮਗਰੋਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਮਹਿਲਾ ਕਮਿਸ਼ਨ ਵੱਲੋਂ ਵੀ ਬੁਲਾਇਆ ਜਾਂਦਾ ਆ। ਉਸ ਤੋਂ ਬਾਅਦ ਹਰਜਿੰਦਰ ਸਿੰਘ ਧਾਮੀ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਨਤਮਸਤਕ ਵੀ ਹੁੰਦੇ ਆ, ਮਾਫੀ ਵੀ ਮੰਗਦੇ ਆ। ਪਰ ਇਸ ਪੂਰੇ ਮਾਮਲੇ ਬਾਰੇ ਬੀਬੀ ਜਗੀਰ ਕੌਰ ਅੱਜ ਇੱਕ ਇੰਟਰਵਿਊ ਦੇ ਵਿੱਚ ਪਹਿਲੀ ਵਾਰ ਗੱਲ ਕਰਦੇ ਸੁਣਾਈ ਦਿੱਤੇ ਨੇ ਔਰ ਅੰਦਰ ਖਾਤੇ ਕੀ ਕੁਝ ਵਾਪਰਿਆ ਉਹਦੇ ਬਾਰੇ ਚਰਚਾਵਾਂ ਜਿਹੜੀਆਂ ਨੇ ਹੋਈਆਂ ਨੇ। ਉਸ ਵੇਲੇ ਬਹੁਤ ਵੱਡਾ ਵਿਵਾਦ ਖੜਾ ਹੋ ਗਿਆ ਸੀ, ਵਿਵਾਦ ਬਣ ਗਿਆ ਸੀ ਜਦੋਂ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਨਤਮਸਤਕ ਹੋ ਜਾਂਦੇ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਦੋਂ ਬੀਬੀ ਜਗੀਰ ਕੌਰ ਇਸ ਮਸਲੇ ਦੇ ਉੱਤੇ ਸਾਫ਼ ਸਪਸ਼ਟ ਕਰ ਦਿੰਦੇ ਆ ਕਿ ਜੇ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਮਾਫੀ ਮੰਗ ਲਈ ਹੈ ਤੇ ਉਹ ਬਹੁਤ ਹੈ। ਹੁਣ ਵੀ ਇਹੀ ਗੱਲ ਕਰਦੇ ਸੁਣਾਈ ਦਿੱਤੇ ਨੇ ਬੀਬੀ ਜਗੀਰ ਕੌਰ। ਉਹਨਾਂ ਨੇ ਸਾਫ਼ ਕਿਹਾ ਕਿ ਜੇ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਮਾਫੀ ਮੰਗ ਲਈ ਹੈ ਤਾਂ ਫਿਰ ਮੇਰੇ ਤੋਂ ਮਾਫੀ ਮੰਗਣੀ ਕਿੰਨੀ ਕੁ ਵੱਡੀ ਗੱਲ ਰਹਿ ਗਈ ਹੈ। ਪਰ ਇਹਦੇ ਨਾਲ ਨਾਲ ਕੁਝ ਗੱਲਾਂ ਹੋਰ ਬੀਬੀ ਜਗੀਰ ਕੌਰ ਨੇ ਆਖੀਆਂ ਨੇ। ਉਸ ਵੇਲੇ ਦੌਰਾਨ ਜਦੋਂ Audio viral ਹੋਈ ਸੀ ਉਦੋਂ ਬਹੁਤ ਵਿਵਾਦ ਜ਼ਰੂਰ ਖੜਾ ਹੋਇਆ ਸੀ, ਪਰ ਉਸ ਮਸਲੇ ਬਾਰੇ ਬੀਬੀ ਜਗੀਰ ਕੌਰ ਨੇ ਬੋਲਦਿਆਂ ਸਾਫ਼ ਕਿਹਾ ਕਿ ਉਹਨਾਂ ਨੂੰ ਨਹੀਂ ਪਤਾ ਕਿ ਉਹਨਾਂ ਦੇ ਮਨ ਵਿੱਚ ਇੰਨਾ ਜ਼ਹਿਰ ਕਿਵੇਂ ਭਰ ਗਿਆ, ਬੀਬੀ ਜਗੀਰ ਕੌਰ ਵਾਸਤੇ ਇੰਨਾ ਜ਼ਹਿਰ ਕਿਵੇਂ ਭਰ ਗਿਆ। ਪਰ ਉਹ ਸਾਫ਼ ਕਹਿੰਦੇ ਨੇ ਕਿ ਉਸ ਦੀ ਹਿੰਮਤ ਨਹੀਂ ਸੀ ਕਿ ਉਹ ਮੈਨੂੰ ਕੁਝ ਬੋਲ ਦਿੰਦਾ। ਹਾਲਾਂਕਿ ਉਹਨਾਂ ਨੇ ਜ਼ਰੂਰ ਦਾਅਵਾ ਕੀਤਾ ਕਿ ਉਹਨਾਂ ਨੇ ਆਪਣੇ ਵੱਲੋਂ ਕੁਝ ਨਹੀਂ ਕਿਹਾ, ਪਰ ਉਹਨਾਂ ਨੇ ਸੁਨੇਹੇ ਜ਼ਰੂਰ ਭੇਜੇ, ਯਾਨੀ ਕਿ ਹਰਜਿੰਦਰ ਸਿੰਘ ਧਾਮੀ ਨੇ ਆਪਣੇ ਵਕੀਲਾਂ ਜ਼ਰੀਏ ਸੁਨੇਹੇ ਭੇਜੇ, ਬੀਬੀ ਜਗੀਰ ਕੌਰ ਦਾ ਕਹਿਣਾ ਹੈ। ਔਰ ਨਾਲ ਬੀਬੀ ਜਗੀਰ ਕੌਰ ਇਹ ਵੀ ਕਹਿੰਦੇ ਆ ਕਿ ਉਹਨਾਂ ਸੁਨੇਹਿਆਂ ਦੇ ਵਿੱਚ ਇਹ ਕਿਹਾ ਗਿਆ ਕਿ ਉਹ ਪੰਜ ਮਿੰਟ ਦਾ ਸਮਾਂ ਜ਼ਰੂਰ ਦੇ ਦੇਣ, ਕਿਉਂਕਿ ਕਥਿਤ ਤੌਰ ਤੇ ਹਰਜਿੰਦਰ ਸਿੰਘ ਧਾਮੀ ਦੇ ਮਨ ਤੇ ਜਿਹੜਾ ਬੋਝ ਹੈ ਉਸ ਨੂੰ ਹੌਲਾ ਕਰਨਾ ਚਾਹੁੰਦੇ ਆ। ਮੁੜ ਕੇ ਬੀਬੀ ਜਗੀਰ ਕੌਰ ਦੱਸਦੇ ਨੇ ਕਿ ਉਹ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਨਤਮਸਤਕ ਹੋ ਜਾਂਦੇ ਨੇ, ਮਾਫੀ ਮੰਗ ਲੈਂਦੇ ਨੇ ਔਰ ਨਾਲ ਦੀ ਨਾਲ ਬੀਬੀ ਜਗੀਰ ਕੌਰ ਕਹਿੰਦੇ ਨੇ ਕਿ ਜੇ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗ ਲਈ ਤੇ ਫਿਰ ਉਹਨਾਂ ਤੋਂ ਮਾਫੀ ਮੰਗਣੀ ਕਿੱਡੀ ਕੁ ਵੱਡੀ ਗੱਲ ਰਹਿ ਗਈ ਹੈ। ਪਰ ਇਹਦੇ ਦਰਮਿਆਨ ਬੀਬੀ ਜਗੀਰ ਕੌਰ ਇਸ ਗੱਲ ਦਾ ਦਾਅਵਾ ਕਰਦੇ ਆ ਕਿ ਹਰਜਿੰਦਰ ਸਿੰਘ ਧਾਮੀ ਨੇ ਵਕੀਲਾਂ ਦੇ ਜ਼ਰੀਏ ਬਹੁਤ ਸਾਰੇ ਸੁਨੇਹੇ ਜਿਹੜੇ ਭੇਜੇ ਔਰ ਉਹ ਬੀਬੀ ਜਗੀਰ ਕੌਰ ਤੋਂ ਸਮਾਂ ਲੈਣਾ ਚਾਹੁੰਦੇ ਸੀ, ਪੰਜ ਮਿੰਟ ਵਾਸਤੇ ਉਹਨਾਂ ਨਾਲ ਗੱਲ ਕਰਨੀ ਚਾਹੁੰਦੇ ਸੀ। ਬੀਬੀ ਜਗੀਰ ਕੌਰ ਦਾ ਕਹਿਣਾ ਆ ਕਿ ਹਰਜਿੰਦਰ ਸਿੰਘ ਧਾਮੀ ਉਸ ਵੇਲੇ ਉਹਨਾਂ ਦੇ ਮਨ ਦੇ ਉੱਤੇ ਬੋਝ ਸੀ ਜਿਸ ਨੂੰ ਉਹ ਹੌਲਾ ਕਰਨਾ ਚਾਹੁੰਦੇ ਸੀ। ਖੈਰ, ਉਸ ਤੋਂ ਬਾਅਦ ਜਦੋਂ ਅਲਟੀਮੇਟਲੀ ਉਹ ਨਤਮਸਤਕ ਹੁੰਦੇ ਨੇ ਤੇ ਇਹ ਮਾਮਲਾ ਖਤਮ ਹੋ ਜਾਂਦਾ, ਸਮਾਪਤ ਹੋ ਜਾਂਦਾ। ਪਰ ਇਹ ਜ਼ਰੂਰ ਹੈ ਕਿ ਬੀਬੀ ਜਗੀਰ ਕੌਰ ਦਾਅਵਾ ਕਰਦੇ ਆ ਕਿ ਉਸ ਵੇਲੇ ਹਰਜਿੰਦਰ ਸਿੰਘ ਧਾਮੀ ਪੰਜ ਮਿੰਟ ਦਾ ਹੀ ਸਮਾਂ ਭਾਵੇਂ ਸਹੀ ਉਹ ਲੈਣਾ ਚਾਹੁੰਦੇ ਸੀ ਸਮਾਂ, ਔਰ ਉਹ ਆਪਣੇ ਮਨ ਦਾ ਬੋਝ ਹਲਕਾ ਕਰਨਾ ਚਾਹੁੰਦੇ ਸੀ। ਹਾਲਾਂਕਿ ਉਹ ਜਦੋਂ Audio viral ਹੁੰਦੀ ਹੈ ਤਾਂ ਉਸ ਵੇਲੇ ਬਹੁਤ ਵੱਡਾ ਵਿਵਾਦ ਖੜਾ ਹੁੰਦਾ, ਸਵਾਲ ਖੜੇ ਹੋਣ ਲੱਗ ਜਾਂਦੇ ਆ ਕਿ ਇੱਕ ਧਾਰਮਿਕ ਇਕਾਈ ਦਾ ਪ੍ਰਧਾਨ, ਐਸ ਜੀ ਪੀ ਸੀ ਦਾ ਪ੍ਰਧਾਨ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤਦਾ ਤੇ ਉਸ ਨੂੰ ਕਿਵੇਂ ਦੇਖਿਆ ਜਾਣਾ ਚਾਹੀਦਾ। ਪਰ ਇਵੈਂਚੁਅਲੀ ਸਾਰਾ ਕੁਝ ਪੰਥ ਦੇ ਅੱਗੇ ਆਇਆ, ਸਾਰਾ ਕੁਝ ਤਖਤ ਸਾਹਿਬ ਦੇ ਅੱਗੇ ਆਇਆ ਔਰ ਇਵੈਂਚੁਅਲੀ ਜਿਹੜਾ ਇਹ ਮਾਮਲਾ ਉਹ ਖਤਮ ਹੋ ਗਿਆ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਜਾਂ ਪੰਥਕ ਸਫਾਂ ਦੇ ਵਿੱਚ ਕੀ ਕੁਝ ਆਉਂਦੇ ਸਮੇਂ ਵਿੱਚ ਵਾਪਰਦਾ ਰਹੇਗਾ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ Oneindia Punjabi ਤੇ।